ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਸਾਡੇ ਪੰਜਾਬ ਸਰਕਾਰ ਦੁਆਰਾ ਜੋ ਛੁੱਟੀਆਂ ਦਾ ਐਲਾਨ ਕੀਤਾ ਗਿਆ, ਸੋ ਕੱਲ੍ਹ ਤੋਂ, ਮਤਲਬ 21 ਮਈ 2024 ਤੋਂ ਲੈ ਕੇ 30 ਜੂਨ 2024 ਤੱਕ ਜਿਹੜਾ ਆ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੁਆਰਾ। ਕੁਝ ਘੰਟਿਆਂ ਤੋਂ ਖਬਰ ਆ ਰਹੀ ਸੀ, ਪਰ ਫੇਕ ਨਿਊਜ਼ ਜਿਹੜੀਆਂ ਉਹ ਆ ਰਹੀਆਂ ਸੀ ਕਿ 23 ਤਰੀਕ ਤੋਂ ਛੁੱਟੀਆਂ, ਪਰ 21 ਤਰੀਕ ਤੋਂ, ਕੱਲ੍ਹ ਤੋਂ ਜਿਹੜਾ ਆ ਪੰਜਾਬ ਸਰਕਾਰ ਦੁਆਰਾ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਪੰਜਾਬ ਦੇ ਜਿਹੜੇ ਸਕੂਲ ਆ, ਉਹ ਸਾਰੇ ਬੰਦ ਹੋ ਰਹੇ ਆ ਗਰਮੀ ਦੇ ਵਾਧੇ ਕਾਰਨ। ਸੋ ਜਵਾਕਾਂ ਦੀਆਂ ਮੌਜਾਂ ਲੱਗ ਚੁੱਕੀਆਂ ਨੇ ਅਤੇ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੁਆਰਾ ਕਿ ਮੌਸਮ ਵਿਭਾਗ ਦੀ ਜਿਹੜੀ ਜਾਰੀ ਹੋਈ ਹੈ ਚੇਤਾਵਨੀ ਕਿ ਬੱਚਿਆਂ ਦੀ ਸਿਹਤ ਲਈ ਅਤੇ ਸੁਰੱਖਿਆ ਨੂੰ ਧਿਆਨ ਰੱਖਦੇ ਹੋਏ ਪੰਜਾਬ ਦੇ ਸਰਕਾਰੀ ਏਡਡ ਪ੍ਰਾਈਵੇਟ ਸਕੂਲਾਂ ਵਿੱਚ ਮਿਤੀ 21/5/24 ਤੋਂ 30/6/24 ਤੱਕ ਜਿਹੜਾ ਛੁੱਟੀਆਂ ਦਾ ਐਲਾਨ ਕੀਤਾ ਜਾਂਦਾ। ਸੋ ਇਹ ਜਿਹੜੀ ਹੈ ਨਿਊਜ਼ ਅੱਜ ਦੀ। ਸੋ ਜੇ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।